ਦੇਸ਼ ਭਰ ਵਿੱਚ ਰੰਗਾਂ ਤੇ ਖੁਸ਼ੀਆਂ ਖੇੜਿਆਂ ਤਿਉਹਾਰ ਹੋਲੀ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇੱਕ ਪਾਸੇ ਅਯੋਧਿਆ 'ਚ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਰਾਮਲੱਲਾ ਦੇ ਨਾਲ ਹੋਲੀ ਮਨਾਉਣ ਦੇ ਲਈ ਦੇਸ਼ ਭਰ ਤੋਂ ਸ਼ਰਧਾਲੂ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਪਹੁੰਚੇ ਹੋਏ ਨੇ, ਪਰ ਦੂਜੇ ਪਾਸੇ ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਨਾ ਮੰਦਿਰ ਵਿਖੇ ਵੀ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਅੰਮ੍ਰਿਤਸਰ ਹੀ ਨਹੀਂ ਬਲਕਿ ਪੰਜਾਬ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਅੱਜ ਠਾਕੁਰ ਜੀ ਦੇ ਨਾਲ ਹੋਲੀ ਮਨਾਉਣ ਦੇ ਲਈ ਪਹੁੰਚੇ ਨੇ। ਠਾਕੁਰ ਜੀ ਦੀ ਮੂਰਤੀ ਇੱਥੇ ਪਾਲਕੀ ਦੇ ਵਿੱਚ ਸ਼ੋਭਿਤ ਕੀਤੀ ਗਈ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਸ਼ਰਧਾਲੂ ਗੁਲਾਲ ਲਾ ਕੇ ਇੱਕ ਦੂਜੇ ਨਾਲ ਤੇ ਰੰਗ ਲਾ ਕੇ ਜੋ ਹੈ ਉਹ ਹੋਲੀ ਦਾ ਜਸ਼ਨ ਜਿਹੜਾ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤੋ ਇਹ ਖੂਬਸੂਰਤੀ ਹੈ ਇਸ ਤਿਉਹਾਰ ਦੀ ਕਿ ਵੱਖ-ਵੱਖ ਧਰਮ, ਵੱਖ-ਵੱਖ ਉਮਰ, ਵੱਖ-ਵੱਖ ਵਰਗਾਂ ਦੇ ਲੋਕ, ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਕਲਚਰ ਦੇ ਲੋਕ ਜਿਹੜੇ ਹੈ ਉਹ ਮਿਲ ਜੁਲ ਕੇ ਇਹ ਤਿਉਹਾਰ ਮਨਾ ਰਹੇ ਨੇ, ਖੁਸ਼ੀਆਂ ਖੇੜੇ ਵੰਡ ਰਹੇ ਨੇ। क्या नाम है जी, कहाँ से आए?
दिया अमृतसर से ही हूँ।
क्या कहना चाहेंगे, आज दुर्गियाना मंदिर आके होली मनाने का मौका मिला है?
बहुत अच्छा, होली मनाना ठाकुर जी के साथ सौभाग्य की बात है।
ਨੱਚ ਗਾ ਕੇ ਹੋਲੀ ਦੇ ਜਸ਼ਨ ਮਨਾਏ ਜਾ ਰਹੇ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਇੱਕ ਦੂਜੇ ਤੇ ਹੋਲੀ ਦੇ ਮੱਦੇਨਜ਼ਰ ਗੁਲਾਲ ਜਿਹੜਾ ਉਹ ਲਗਾਇਆ ਜਾ ਰਿਹਾ ਹੈ।
ਹਾਥੀ ਘੋੜਾ ਪਾਲਕੀ, ਹਾਥੀ ਘੋੜਾ ਪਾਲਕੀ, ਹਾਥੀ ਘੋੜਾ ਪਾਲਕੀ। ਰਾਧੇ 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 ਰਾਧੇ। ਬਾਂਕੇ ਬਿਹਾਰੀ ਲਾਲ ਕੀ, ਕੇ ਬਿਹਾਰੀ ਲਾਲ ਕੀ।
ਕਹਿਣਾ ਚਾਹੋਗੇ, ਅੱਜ ਦੁਰਗਿਆਨਾ ਮੰਦਿਰ ਆ ਕੇ ਠਾਕੁਰ ਜੀ ਦੇ ਨਾਲ ਹੋਲੀ ਮਨਾਉਣ ਦਾ ਮੌਕਾ ਮਿਲਿਆ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਆਪਣੇ ਦਰ, ਪ੍ਰਮਾਤਮਾ ਦੇ ਦਰ ਤੇ ਪਹੁੰਚ ਗਏ, ਦਿਨ ਬਣ ਜਾਂਦਾ ਜੀ।
ਬਹੁਤ ਵਧੀਆ ਲੱਗਿਆ ਜੀ, ਆਨੰਦ ਆ ਗਿਆ, ਜਿਵੇਂ ਅਸੀਂ ਵਰਿੰਦਾਵਨ ਨਹੀਂ ਹੁੰਦੇ ਆ। ਬਹੁਤ ਖੁਸ਼ੀ ਹੋ ਰਹੀ ਆ, ਬਹੁਤ ਵਧੀਆ ਭਾਈਚਾਰਾ ਦੇਖੋ ਕਿਸ ਤਰ੍ਹਾਂ, ਕਿਸੇ ਦੀ ਕੋਈ ਹੈ ਨਹੀਂ।
ਇਹੀ ਸਭ ਤੋਂ ਵੱਡੀ ਖੂਬਸੂਰਤੀ ਹੈ।
ਸਭ ਤੋਂ ਵੱਡੀ ਇਹੀ ਗੱਲ ਆ ਨਾ, ਕਿਸੇ ਨਾਲ ਕੁਝ ਲਿੰਕ ਨਹੀਂ ਹੈਗਾ, ਸਭ ਹੋਲੀ ਮਨਾ ਰਹੇ ਆ, ਕਰ ਰਹੇ ਆ।
ਰਾਧੇ ਰਾਧੇ। ਤੋ ਰਾਧੇ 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 ਦੇ ਜੈਕਾਰਿਆਂ ਦੇ ਨਾਲ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਸ਼ਰਧਾਲੂਆਂ ਵੱਲੋਂ ਹੋਲੀ ਦੇ ਜਸ਼ਨ ਮਨਾਏ ਜਾ ਰਹੇ ਨੇ ਦੁਰਗਿਆਨਾ ਮੰਦਿਰ 'ਚ। ਔਰ ਇਹੀ ਭਾਰਤ ਦੇਸ਼ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਰਹਿਣ ਵਾਲੇ, ਵੱਖ-ਵੱਖ ਧਰਮਾਂ ਨਾਲ ਸੰਬੰਧਿਤ, ਵੱਖ-ਵੱਖ ਉਮਰ ਵਰਗਾਂ ਦੇ ਲੋਕ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਮਿਲ ਜੁਲ ਕੇ ਤਿਉਹਾਰ ਮਨਾਉਂਦੇ ਨੇ। ਦੁਸ਼ਹਿਰਾ, ਦੀਵਾਲੀ, ਹੋਲੀ।
ਤੋ ਇਹ ਅਲੌਕਿਕ ਨਜ਼ਾਰਾ ਹੈ ਦੁਰਗਿਆਨਾ ਮੰਦਿਰ ਦਾ, ਜਿੱਥੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਇਸ ਵੇਲੇ ਦੁਰਗਿਆਨਾ ਮੰਦਿਰ 'ਚ ਨਜ਼ਰ ਆ ਰਹੇ ਨੇ। ਠਾਕੁਰ ਜੀ ਦੇ ਨਾਲ ਹੋਲੀ ਮਨਾ ਰਹੇ ਨੇ, ਬੇਹੱਦ ਸ਼ਰਧਾ ਭਾਵਨਾ ਦੇ ਨਾਲ, ਬੇਹੱਦ ਉਤਸ਼ਾਹ ਦੇ ਨਾਲ, ਔਰ ਹਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਉਤਸ਼ਾਹ ਨਜ਼ਰ ਆ ਰਿਹਾ ਹੈ। ਆਵੇ ਵੀ ਕਿਉਂ ਨਾ, ਕਿਉਂਕਿ ਅੱਜ ਠਾਕੁਰ ਜੀ ਦੇ ਨਾਲ ਹੋਲੀ ਮਨਾਉਣ ਦਾ ਮੌਕਾ ਮਿਲਿਆ। ਤੋ ਗੁਲਾਲ ਦੇ
ਅੰਮ੍ਰਿਤਸਰ ਦੇ ਰਹਿਣ ਵਾਲੇ नाम है।
ਹਰ ਸਾਲ ਇੱਥੇ ਆ ਕੇ ਮਨਾਉਂਦੇ ਹੋ?
हाँ जी, हर साल यहीं पे होली मनाते हैं।
ਠਾਕੁਰ ਜੀ ਕੇ ਸਾਥ ਹੋਲੀ ਮਨਾने से बेहतर क्या हो
जी, इससे बेहतर कोई बात नहीं है।
सकता?
सबसे अच्छा है ठाकुर जी के साथ होली मनाना, भाई बहनों के यही सब है हमारे लिए, सब कुछ यही।
ਅਯੋਧਿਆ, ਵਰਿੰਦਾਵਨ, ਦੁਰਗਿਆਨਾ ਮੰਦਿਰ, ਸਾਰੇ ਪਾਸੇ ਇੱਕੋ ਜਿਹਾ ਨਜ਼ਾਰਾ ਨਾ?
एक जैसा नज़ारा है, बिल्कुल एक जैसा नज़ारा है और हम चाहते हैं कि सभी ऐसे ही होली मनाएं।
ਇੱਕ ਚੰਗਾ ਮੈਸੇਜ ਵੀ ਜਾਂਦਾ ਕਿ ਸਾਰੇ ਭਾਈਚਾਰਕ ਸਾਂਝ ਦੇ ਨਾਲ ਮਿਲ ਜੁਲ ਕੇ ਮਨਾ ਰਹੇ ਨੇ।
ਮਿਲ ਜੁਲ ਕੇ ਮਨਾਉਣ ਸਾਰੇ ਹੋਲੀ ਔਰ ਇਕੱਠੇ ਇਸ ਤਰ੍ਹਾਂ, ਜਿਸ ਤਰ੍ਹਾਂ ਹੁਣ ਰੰਗ ਲਗਾਉਂਦੇ ਪਏ, ਇਸ ਤਰ੍ਹਾਂ ਹੀ ਹੀ ਸਾਰੇ ਦੇਸ਼ ਵਿੱਚ ਰਹਿਣ ਸਾਰੇ, ਜ਼ਿੰਦਗੀ ਵੀ ਇਹੀ ਜੀ ਜੀ।
ਔਰ ਜ਼ਿੰਦਗੀ ਵੀ ਐਂ ਰੰਗਾਂ ਨਾਲ ਭਰੀ ਰਹੇ।
Enjoy, happy Holi.
ਨਾਮ ਹੈ ਜੀ ਕਿੱਥੇ ਰਹਿ?
ਮਣੀ ਮਣੀ।
ਮਨੀ,
ਹਾਂਜੀ।
ਮੂਰਤੀ ਲੈ ਕੇ ਪਹੁੰਚੇ ਹੋ ਠਾਕੁਰ ਜੀ ਦੀ ਹੋਲੀ ਮਨਾਉਣ,
ਇਹ ਮੂਰਤੀ ਨਹੀਂ ਹੈ, ਸਾਡਾ ਬੱਚਾ ਹੈ, ਆਪਾਂ ਬੱਚੇ ਟਾ ਵਾਂਗੂ ਰੱਖਿਆ ਹੋਇਆ ਇਹਨੂੰ। ਹਾਂਜੀ, ਤੇ ਇਹਨਾਂ ਦਾ ਹੀ ਤਿਉਹਾਰ ਜਿਹੜਾ ਆਪਾਂ ਮਨਾ ਰਹੇ ਇਹਨਾਂ ਦੇ।
ਕਿੰਨੀ ਖੁਸ਼ੀ, ਕਿੰਨਾ ਕੁ ਚਾਅ ਹੈ ਅੱਜ ਮਨ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ ਕਿ ਅੱਜ ਇਹ ਮੌਕਾ ਮਿਲਿਆ, ਨਸੀਬ ਹੋਇਆ ਇੱਥੇ ਆ ਕੇ ਇਸ ਤਰ੍ਹਾਂ?
ਨਸੀਬਾਂ ਵਾਲੇ ਆ ਜਿਨ੍ਹਾਂ ਨੂੰ ਮੌਕਾ ਮਿਲਦਾ।
ਤੋ ਬੇਹੱਦ ਅਲੌਕਿਕ, ਬੇਹੱਦ ਅਦਭੁਤ ਨਜ਼ਾਰਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਇੱਕ ਝਲਕ ਬਾਹਰ ਦੀ ਵੀ, ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਸ਼ਰਧਾਲੂਆਂ ਦਾ ਸੈਲਾਬ ਹੜ੍ਹ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਹ ਸ਼ਰਧਾ ਦਾ ਸਮੁੰਦਰ ਨਜ਼ਰ ਆ ਰਿਹਾ ਹੈ, ਜੋ ਇੱਥੇ ਆ ਕੇ ਹੋਲੀ ਦੇ ਜਸ਼ਨ ਮਨਾਉਣ ਦੇ ਲਈ ਪਹੁੰਚੇ ਨੇ ਲੋਕ।
What's your name? Which country from you are?
Россия, Россия.
Russia.
Yes.
What do you say about this circumstances, this celebration?
Oh, we enjoying very much. <laughs> It's the most beautiful festival. We're very happy to be here, full of colors. Very nice.
Happy Holi.
Happy Holi!
ਇਹ ਸਿਰਫ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਨਹੀਂ, ਬਲਕਿ ਵੱਖ-ਵੱਖ ਮੁਲਕਾਂ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਹੋਲੀ ਦਾ ਇਸ ਜਸ਼ਨ ਦਾ ਆਨੰਦ ਮਾਣ ਰਹੇ ਨੇ। Happy Holi.
Happy Holi!
Happy Holi.
Happy Holi!
Happy Holi!
Happy Holi! Happy Holi! Happy Holi!
ਉਹ ਇੱਕ ਵੱਖਰਾ ਅ, ਨਜ਼ਾਰਾ ਜਿਹੜਾ ਇਸ ਵੇਲੇ ਦੁਰਗਿਆਨਾ ਮੰਦਿਰ 'ਚ ਨਜ਼ਰ ਆ ਰਿਹਾ ਹੈ, ਜਿੱਥੇ ਠਾਕੁਰ ਜੀ ਦੀ ਪਾਲਕੀ ਜਿਹੜੀ ਹੈ ਉਹ ਸਜਾਈ ਜਾ ਰਹੀ ਹੈ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਹੋਏ ਸ਼ਰਧਾਲੂ ਭਗਵਾਨ ਠਾਕੁਰ ਜੀ ਤੇ ਗੁਲਾਲ ਲਾ ਕੇ, ਇੱਕ ਦੂਸਰੇ ਦੇ ਰੰਗ ਲਗਾ ਕੇ ਇਸ ਹੋਲੀ ਦੇ ਅ, ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹੀ ਇਸ ਤਿਉਹਾਰ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਹਰ ਕੋਈ ਮਿਲ ਜੁਲ ਕੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਿਹਾ ਹੈ, ਇੱਕ ਦੂਜੇ ਤੇ ਰੰਗ ਲਾ ਕੇ ਸਤਿਕਾਰ ਪਿਆਰ ਦਾ ਪ੍ਰਗਟਾਵਾ ਕਰ ਰਿਹਾ ਹੈ। ਔਰ ਇਹ ਨਜ਼ਾਰਾ ਅੱਜ ਅਯੋਧਿਆ, ਵਰਿੰਦਾਵਨ ਔਰ ਅੰਮ੍ਰਿਤਸਰ ਦੇ ਸਮੇਤ ਦੇਸ਼ ਭਰ ਵਿੱਚ ਜਾਂ ਦੁਨੀਆ ਭਰ ਵਿੱਚ ਜਿੱਥੇ ਜਿੱਥੇ ਭਾਰਤੀ ਵਸਦੇ ਨੇ, ਇਹ ਨਜ਼ਾਰਾ ਹਰ ਉਸ ਥਾਂ ਤੇ ਅ, ਦੇਖਣ ਨੂੰ ਮਿਲ ਰਿਹਾ ਹੈ। ਤੋ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਹੋਏ ਸ਼ਰਧਾਲੂ ਅੱਜ ਦੁਰਗਿਆਨਾ ਮੰਦਿਰ ਵਿਖੇ ਪਹੁੰਚ ਕੇ ਠਾਕੁਰ ਜੀ ਦੇ ਨਾਲ ਹੋਲੀ ਮਨਾ ਰਹੇ ਨੇ, ਆਪਣੇ ਆਪ ਨੂੰ ਬੇਹੱਦ ਖੁਸ਼ਕਿਸਮਤ ਮੰਨ ਰਹੇ ਨੇ, ਬਲੈਸਡ ਫੀਲ ਕਰ ਰਹੇ ਨੇ ਕਿ ਉਹਨਾਂ ਨੂੰ ਅੱਜ ਦੇ ਇਸ ਦਿਹਾੜੇ ਮੌਕੇ ਦੁਰਗਿਆਨਾ ਮੰਦਿਰ ਵਿਖੇ ਪਹੁੰਚ ਕੇ ਭਗਵਾਨ ਦੇ ਨਾਲ, ਠਾਕੁਰ ਜੀ ਦੇ ਨਾਲ ਹੋਲੀ ਮਨਾਉਣ ਦਾ ਮੌਕਾ ਮਿਲਿਆ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।